ਤੁਹਾਨੂੰ ਸਾਹਿਬ, ਸਤਿ ਸ਼੍ਰੀ ਅਕਾਲ ਸਰ।
ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਸੀਂ ਕੀ ਕੋਈ ਕੋਈ ਹੱਦ ਹੋ ਗਈ ਤੁਹਾਡੇ
ਐਮਐਲਏ ਯਾਰ। ਬਾਹਰ ਇੱਥੇ ਕਰੋ।
ਯਾਰ, ਕਮਾਲ ਕਰੀ ਜਾਂਦੇ ਹੋ।
ਕੀ ਹੋ ਗਿਆ ਤੁਹਾਨੂੰ ਸਾਹਿਬ? ਸਾਡੇ ਨਾਲ ਦਾ ਗਰਮ ਹੋਈ
ਨਹੀਂ, ਐਮਐਲਏ ਆ ਤੁਸੀਂ, ਇਹ ਵੀ ਪਤਾ ਹੋਣਾ ਚਾਹੀਦਾ ਐਮਐਲਏ ਦਾ ਕੀ ਹੈ। ਤੁਸੀਂ ਐਮਐਲਏ ਬੰਦੇ ਨੂੰ ਸੁਣਦੇ
ਕਾਲੇ ਹੋਈ ਗਈ ਜਾਂਦੇ ਯਾਰ, ਗੱਲ ਕੁਝ ਨਹੀਂ।
ਪ੍ਰੋਟੋਕੋਲ ਨਹੀਂ ਪਤਾ ਵੀ ਐਮਐਲਏ ਕੀ ਹੁੰਦਾ? ਕਮਾਲ ਦੀ ਗੱਲ ਆ।
ਤੁਸੀਂ ਹੁਣ ਬਾਬੇ ਬਕਾਲੇ ਦੇ ਵੀ ਇਹਨਾਂ ਨੂੰ
ਬਾਬੇ ਬਕਾਲੇ ਦੇ ਐਮਐਲਏ।
ਪੁੱਛਣ ਨਾਲ ਕੋਈ ਗੁਨਾਹ ਹੋ ਜਾਂਦਾ?
ਪੁੱਛਣ ਦਾ ਨਹੀਂ ਕੋਈ, ਧੱਕੇ ਮਾਰੀ ਜਾਂਦੇ ਹੋ। ਹੱਦ ਹੋ ਗਈ ਆ।
ਠੀਕ ਹੈ, ਬੋਲੋ।
ਇੱਕ ਭੈਣ
ਕੰਮ ਕਰ, ਤੁਸੀਂ ਇਹਨਾਂ ਦੀ ਲੜਾਈ ਵੇਖਣ ਦਾ ਕੰਮ ਕਰ ਆਹੋ ਤੇ ਹੋਰ।
ਬਣਾਵਾ ਇਹਨਾਂ ਦੀ।
ਅੱਜ ਮੇਰੇ ਵੀਰ ਭੁੱਲਰ ਸਾਹਿਬ ਨੇ ਪੇਪਰ ਦਾਖਲ ਕੀਤੇ ਆ। ਅੱਜ ਬੜਾ ਸੰਗਤਾਂ ਦਾ ਭਾਰੀ ਇਕੱਠ, ਵੱਖ-ਵੱਖ ਹਲਕਿਆਂ ਦੇ ਵਿੱਚੋਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਅੱਜ ਸਾਡੇ ਭਰਾ ਨਾਲ ਆਏ ਆ ਤੇ ਭੁੱਲਰ ਸਾਹਿਬ ਦੇ ਕਾਗਜ਼ ਭਰੇ ਆ। ਅੱਜ ਦੇ ਜਿਹੜਾ ਇਹ ਇਕੱਠ ਵੀਰਾਂ ਘੱਤ ਗਿਆ ਆ, ਉਹਨੇ ਗੱਲ ਸਾਬਤ ਕਰਦੀ ਹੈ ਕਿ ਭੁੱਲਰ ਸਾਹਿਬ ਦੀ ਜਿੱਤ ਪੱਕੀ ਹੈ।
ਤੁਹਾਨੂੰ ਸਾਹਿਬ, ਜਿਹੜਾ ਅੱਜ ਪੁਲਿਸ ਮੁਲਾਜ਼ਮਾਂ ਵੱਲੋਂ ਅੱਜ ਐਮਐਲਏ ਨਾਲ ਬਦਸਲੂਕੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਚਲੋ ਬ੍ਰਦਰ, ਪਰ ਇਹ ਆ ਵੀ ਮੈਂ ਨਾ ਇੱਕ ਕਈ ਵਾਰੀ ਮੈਨੂੰ ਵੀ ਮਨ 'ਚ ਸ- ਆਉਂਦਾ ਵੀ ਜਿਹੜਾ ਇੱਕ ਐਮਐਲਏ ਹੁੰਦਾ ਜੀ, ਐਮਐਲਏ ਦਾ ਜਾਂ ਤਾਂ ਪ੍ਰੋ- ਇਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ ਜਾਂ ਸਿਖਾਇਆ ਨਹੀਂ ਜਾਂਦਾ। ਇੱਕ ਐਮਐਲਏ ਦਾ ਪ੍ਰੋਟੋਕੋਲ ਮੁਤਾਬਕ ਚੀਫ ਸੈਕਟਰੀ ਤੇ ਡੀਜੀਪੀ ਦੇ ਬਰਾਬਰ ਦਾ ਹੁੰਦਾ ਵਾ, ਮੇਰੇ ਖਿਆਲ ਉਦੋਂ ਵੀ ਉੱਪਰ ਦਾ। ਤੇ ਜੇ ਇੱਥੇ ਕੋਈ ਇਹਨਾਂ ਦਾ ਉੱਪਰ ਅਫਸਰ ਆ ਜੇ, ਉਹਨੂੰ ਤਾਂ ਸਲੂਟ ਮਾਰੀ ਜਾਂਦੇ ਆ। ਤੇ ਜਿਹੜਾ ਐਮਐਲਏ ਜਿਹੜਾ ਵਾ, ਜਿਹਨੂੰ ਲੋਕਾਂ ਨਾਲ ਚੁਣਿਆ ਹੋਇਆ ਨੁਮਾਇੰਦਾ, ਉਹਨਾਂ ਨਾਲ ਇਦਾਂ ਪੇਸ਼ ਆਉਣਾ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਮਤਲਬ ਮਤਲਬ ਤੁਸੀਂ ਉਹ ਸਮਝੋ ਬਾਹਰ ਹੀ ਹੈ ਜੀ ਗੱਲ ਇਹ ਤਾਂ।
ਗੁੱਸਾ ਆ ਗਿਆ ਸਰ।
ਪਰ ਚਲੋ ਮੈਂ ਸਮਝਦਾ ਕਿ ਚਲੋ ਕੋਈ ਨਾ ਜੀ, ਸਾਡੇ ਲੀਡਰਾਂ ਦੇ ਵੱਡੇ ਦਿਲ ਹੁੰਦੇ ਆ, ਸਾਨੂੰ ਕੋਈ ਗੁੱਸਾ ਨਹੀਂ। ਬਟ ਫਿਰ ਵੀ ਉਹਨਾਂ ਨੂੰ ਨਾ ਜਿਹੜੇ ਉੱਪਰਲੇ ਜਿਹੜੇ ਉਹਨਾਂ ਦੇ ਆਲਾ ਅਫਸਰ ਆ, ਉਹਨਾਂ ਨੂੰ ਜ਼ਰੂਰ ਪਾਠ ਪੜ੍ਹਾਉਣਾ ਚਾਹੀਦਾ ਬਈ ਕਿਸੇ ਦੀ ਰਿਸਪੈਕਟ ਕਿਵੇਂ ਕਰਨੀ ਹੈ।